Ayurveda ਹਸਪੀਟਲ ਦੇ ਬਾਹਰ, ਜਿੱਥੇ ਅੱਜ ਉਹਨਾਂ ਮਰੀਜ਼ਾਂ ਤੋਂ ਲਾਈਵ ਗੱਲਬਾਤ ਕਰਾਂਗੇ ਜਿਹੜੇ ਮਰੀਜ਼ ਆਪ ਦਾਅਵਾ ਕਰਨਗੇ ਕਿ ਅਸੀਂ ਵਾਕਈ ਹੀ ਇੱਥੋਂ ਠੀਕ ਹੋਏ ਹਾਂ, ਕਿਉਂਕਿ ਸਾਡੇ ਅੱਜਕੱਲ ਜ਼ਮਾਨੇ ਦੇ ਵਿੱਚ ਹਰ ਇੱਕ ਮਰੀਜ਼ ਕਿਤੇ ਨਾ ਕਿਤੇ ਆਪਣਾ ਲੱਕ ਫੜ ਕੇ ਜਾਂ ਤਾਂ ਕੰਮ ਕਰਦਾ ਜਾਂ ਉਹ ਫਿਰ ਬਹਿੰਦਾ। ਤੇ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ ਇੱਕ ਇੱਕ ਕਰਕੇ ਕਿ ਕਿਸ ਨੂੰ ਕਿਹੜੀ ਬਿਮਾਰੀ ਤੋਂ ਨਿਜਾਤ ਮਿਲੀ ਹੈ। ਸਭ ਤੋਂ ਪਹਿਲਾਂ ਜ਼ਿਆਦਾਤਰ ਲੋਕ ਗਠੀਏ ਦੇ backpain ਦੀ ਆਪਣੀ ਸ਼ਿਕਾਇਤ ਲੈ ਕੇ ਆਏ ਸਨ। ਸਭ ਤੋਂ ਪਹਿਲਾਂ ਅਸੀਂ ਮਹਿਲਾਵਾਂ ਤੋਂ ਹੀ ਗੱਲਬਾਤ ਸਟਾਰਟ ਕਰਦੇ ਹਾਂ ਕਿ ਤੁਹਾਡਾ ਨਾਮ ਕੀ ਹੈ ਮੈਡਮ, ਕਿੱਥੋਂ ਆਏ ਹੋ ਤੇ ਤੁਹਾਨੂੰ ਕੀ ਪ੍ਰੋਬਲਮ ਸੀ?
ਸਰ, ਮੇਰਾ ਨਾਮ ਸੁਮਨ ਹੈ। ਮੈਂ ਲੁਧਿਆਣੇ ਤੋਂ ਆਈ ਹਾਂ, ਇੱਧਰ ਢੋਲੇਵਾਲ ਚੌਂਕ ਤੋਂ। ਅਤੇ ਮੇਰੇ ਗਠੀਏ ਦੀ ਪ੍ਰੋਬਲਮ ਸੀ। ਹੁਣ ਮੈਨੂੰ ਬਹੁਤ ਫਾਇਦਾ ਪਹੁੰਚਿਆ। 7-8 ਮਹੀਨੇ ਤੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ।
ਹੂੰ
ਇੱਥੇ ਆ ਕੇ ਮੈਨੂੰ ਬਹੁਤ ਰਾਹਤ ਮਿਲੀ ਹੈ ਉਸ ਦਿਨ ਤੋਂ।
ਹੂੰ ਠੀਕ
ਹਾਂਜੀ, ਮੈਂ ਹੁਣ ਆਪਣੇ ਆਪ ਨੂੰ ਠੀਕ ਮਹਿਸੂਸ ਕਰ ਰਹੀ ਹਾਂ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਹਾਂ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੈਂ ਸਮਾਣਾ ਮੰਡੀ ਤੋਂ ਆਈ ਹਾਂ ਅਤੇ ਮੈਨੂੰ ਪੇਨ ਲੱਕ ਵਿੱਚ ਦਰਦ ਸੀ ਬਹੁਤ ਜ਼ਿਆਦਾ।
ਹਾਂਜੀ।
5-6 ਮਹੀਨੇ ਹੋ ਗਏ ਨੇ ਮੈਂ ਦਵਾਈ ਖਾਂਦੀ ਨੂੰ।
ਹੂੰ
ਮੈਨੂੰ 1.5 ਸਾਲ ਹੋ ਗਿਆ। ਪਹਿਲਾਂ ਮੈਨੂੰ ਦਵਾਈ ਮੈਂ ਕਈ ਥਾਂ ਖਾਧੀ ਏ, ਮੈਨੂੰ ਨਹੀਂ ਆਰਾਮ ਆਇਆ। ਫਿਰ ਮੈਨੂੰ ਇੱਥੋਂ ਨਨਾਣ ਮੇਰੀ ਰਹਿੰਦੀ ਹੈ ਲੁਧਿਆਣੇ, ਉਹਨਾਂ ਨੇ ਕਿਹਾ ਵੀ ਤੁਸੀਂ ਲੁਧਿਆਣੇ ਆਓ, ਤੁਸੀਂ ਸ਼ਾਇਦ ਡਾਕਟਰ ਸ਼ਾਰਦਾ ਕੋਲ ਦਵਾਈ ਖਾਓ ਤਾਂ ਇੱਥੋਂ ਬਹੁਤ ਆਰਾਮ ਆਇਆ। ਮੈਨੂੰ 6 ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਬਿਲਕੁਲ ਠੀਕ ਹਾਂ ਮੈਂ।
ਹੂੰ ਕਈ ਵਾਰ ਲੋਕ ਕਹਿ ਦਿੰਦੇ ਆ ਨਾ ਜੀ ਬਹੁਤ ਮਹਿੰਗਾ ਇਲਾਜ ਕਰਦੇ ਆ, ਜਾਂ ਕਿਵੇਂ ਲੱਗਿਆ?
ਨਹੀਂ ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਡਾਕਟਰ ਸਾਹਿਬ।
ਸੋ ਦੋ ਮਰੀਜ਼ਾਂ ਨਾਲ ਗੱਲਬਾਤ ਕਰ ਲਈ, ਅੱਗੇ ਵੀ ਟਰਾਈ ਕਰਦੇ ਆ ਕਿ ਕੀ ਸੇਮ ਸਾਰੇ ਜਵਾਬ ਦਿੰਦੇ ਆ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ ਤੇ ਕੀ ਪ੍ਰੋਬਲਮ ਸੀਗੀ?
backpain थी, हिमाचल से आए हम।
ਹਾਂਜੀ, हाँ,
हाँ जी, बहुत दर्द था, पेन बहुत था।
backpain थी तो मतलब जब काम करते थे आप तो क्या कैसा फील होता था पहले?
बहुत बुरी से दर्द होता था, बहुत बुरी हालत थी मेरी।
हम्म
यहाँ पे आए, किसी ने बताया हमें कि यहाँ पे आओ, फिर हमने ट्रीटमेंट यहाँ पे शुरू किया अपना।
हम्म कैसे पता चला कि यहाँ पर दवाई मिलती है? सोशल मीडिया से, अखबार से, कैसे पता चला?
ये सोशल मीडिया से पता लगा।
सोशल मीडिया से।
हाँ जी, हाँ जी।
ਠੀਕ ਹੈ, ਠੀਕ ਹੈ, ਠੀਕ ਹੈ।
हाँ जी।
ਸੋ ਇਹ ਹਿਮਾਚਲ ਤੋਂ ਆਏ ਆ ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ ਪਤਾ ਲੱਗਿਆ, ਕਿਉਂਕਿ ਸੋਸ਼ਲ ਮੀਡੀਆ ਪਾਵਰ ਕਿਤੇ ਨਾ ਕਿਤੇ ਹੈਲਪਫੁਲ ਹੋ ਜਾਂਦੀ ਹੈ ਲੋਕਾਂ ਦੀ। ਜਿਹੜੇ ਲੋਕ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਵਾਸਤੇ ਕਈ ਵਾਰ ਖਰਾਬ ਹੋ ਜਾਂਦੀ ਹੈ, ਪਰ ਫਾਇਦੇ ਵੀ ਬਹੁਤ ਹੁੰਦੇ ਆ। ਅੱਗੇ ਗੱਲਬਾਤ ਕਰਦੇ ਆ। ਹਾਂਜੀ ਮੈਮ, ਤੁਸੀਂ ਕਿੱਥੋਂ ਆਏ ਹੋ, ਕੀ ਪ੍ਰੋਬਲਮ ਸੀਗੀ?
ਸਰ, ਅਸੀਂ ਲੁਧਿਆਣੇ ਤੋਂ ਹਾਂ।
ਹੂੰ
ਮੈਨੂੰ backpain ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ।
ਹੂੰ
ਸਾਨੂੰ ਕਿਸੇ ਸਾਡੇ ਪੜੋਸੀਆਂ ਨੇ ਦੱਸਿਆ ਇੱਥੇ ਦਵਾਈ ਬਹੁਤ ਵਧੀਆ ਮਿਲਦੀ ਹੈ ਅਤੇ ਫਿਰ ਇੱਥੋਂ ਅਸੀਂ ਦਵਾਈ, ਮੈਂ ਹਫ਼ਤਾ ਕੁ ਹੋ ਗਿਆ ਖਾਂਦੇ, ਮੈਨੂੰ ਆਰਾਮ ਹੈ ਇਸ ਟਾਈਮ।
ਹੂੰ
ਹਾਂਜੀ ਹਾਂਜੀ, ਹਲਕਾ ਹਲਕਾ ਆਰਾਮ ਪੈ ਰਿਹਾ।
ਹਫਤੇ ਦੇ ਵਿੱਚ ਆਰਾਮ ਫਰਕ ਪੈਂਦਾ ਪਿਆ ਹੈ। ਠੀਕ ਹੈ। ਕਿ ਕਿਸੇ ਨੂੰ ਐਵੇਂ ਹੋਇਆ ਵੀ ਮਹੀਨਾ ਦਵਾਈ ਖਾਂਦੇ ਨੂੰ ਹੋ ਗਿਆ ਕਿ ਫਰਕ ਨਹੀਂ ਪਿਆ ਹੋਵੇ, ਕੋਈ ਇਸ ਤਰ੍ਹਾਂ ਦਾ ਹੋਇਆ? ਤੁਸੀਂ ਕਿੱਥੋਂ ਆਏ ਮੈਮ?
ਹਾਂਜੀ, ਮੈਂ ਲੁਧਿਆਣੇ ਤੋਂ ਹੀ ਹਾਂ।
ਹੂੰ ਹੂੰ
ਹਾਂਜੀ, ਮੈਨੂੰ ਵੀ backpain ਦੀ ਬਹੁਤ ਪ੍ਰੋਬਲਮ ਸੀ, ਬਟ ਜਦੋਂ ਦੇ ਅਸੀਂ ਇੱਥੇ ਆਏ ਹਾਂ ਉਦੋਂ ਦਾ ਕਾਫੀ ਫਰਕ ਹੈ।
ਠੀਕ ਹੈ। ਹੂੰ
ਮੈਡੀਸਨ ਲੈਣ ਮੈਂ ਆਪਣੇ ਬੇਟੇ ਦੇ ਨਾਲ ਆਈ ਸੀ ਦਵਾਈ ਲੈਣ।
ਠੀਕ ਹੈ।
ਹਾਂਜੀ, ਬਹੁਤ ਅੱਛਾ ਹੋਸਪਿਟਲ ਹੈ।
ਨਾਲ ਮਹਿਲਾਵਾਂ ਦੇ ਬਜ਼ੁਰਗ ਮਾਤਾਵਾਂ ਵੀ ਗੱਲ ਖੜੀਆਂ ਨੇ, ਗੱਲਬਾਤ ਕਰਦੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ ਤੇ ਕੀ ਪ੍ਰੋਬਲਮ ਸੀਗੀ?
ਸਾਡੇ ਗੋਡੇ ਦੁਖਦੇ ਆ, ਦਵਾਈ ਲੈਣ ਵਾਸਤੇ ਆਏ।
ਹੂੰ ਪਹਿਲਾਂ ਦਵਾਈ ਲਿੱਤੀ ਸੀਗੀ?
ਆਹੋ।
ਕਿ ਫਰਕ ਪਿਆ ਲੱਗਦਾ? ਫਰਕ ਪਿਆ, ਫਰਕ ਪਿਆ ਵਾ।
ਹਾਂ।
ਠੀਕ ਹੈ। ਸੋ ਇੱਕ ਇੱਕ ਕਰਕੇ ਨਾਲ ਦੀ ਨਾਲ ਅਸੀਂ ਕੁਝ ਦੋਸਤਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਤੁਸੀਂ ਸਰ ਕਿੱਥੋਂ ਆਏ ਹੋ, ਕੀ ਪ੍ਰੋਬਲਮ ਸੀਗੀ ਪਹਿਲਾਂ?
ਜੀ, ਮੈਨੂੰ ਪਹਿਲਾਂ ਪੇਨ ਸੀਗਾ ਅਤੇ ਮੈਨੂੰ ਕਈ ਜਗ੍ਹਾ ਤੋਂ ਦਵਾਈ ਲਈ ਪਰ ਆਰਾਮ ਨਹੀਂ ਮਿਲਿਆ।
ਹੂੰ ਹੂੰ ਹੂੰ
ਮੈਨੂੰ ਮੇਰੀ ਤਾਈ ਬੜੀ ਮੰਮਾ ਨੇ ਕਿਹਾ ਕਿ ਲੁਧਿਆਣੇ 'ਚ ਮਾਡਲ ਟਾਊਨ ਦੇ ਵਿੱਚ ਡਾਕਟਰ ਸ਼ਾਰਦਾ ਹੈਗੇ, ਉਹਨਾਂ ਕੋਲ ਚਲੇ ਜਾ।
ਹੂੰ ਹੂੰ
ਉਹਨਾਂ ਇੱਥੇ ਆਇਆ ਮੈਂ, ਹਫ਼ਤਾ ਦਵਾਈ ਖਾਧੀ ਆ, ਆਰਾਮ ਆ ਮੈਨੂੰ।
ਹੂੰ ਹਫ਼ਤੇ ਦੇ ਵਿੱਚ ਆਰਾਮ ਹੋ ਗਿਆ। ਅੱਗੇ ਕਿਵੇਂ ਮਤਲਬ ਜਦੋਂ ਕੰਮ ਕਰਦੇ ਸੀ ਕੀ ਮਹਿਸੂਸ ਹੁੰਦਾ ਸੀ?
ਅੱਗੇ ਮਹਿਸੂਸ ਇਹ ਹੁੰਦਾ ਸੀ, ਕਮਜ਼ੋਰੀ ਬਹੁਤ ਮਹਿਸੂਸ ਹੁੰਦੀ ਸੀ, ਹੁਣ ਕਮਜ਼ੋਰੀ ਨਹੀਂ ਮਹਿਸੂਸ ਹੁੰਦੀ ਅੱਗੇ।
ਹੂੰ ਐਵੇਂ ਤਾਂ ਨਹੀਂ ਬਹੁਤ ਮਹਿੰਗੀ ਦਵਾਈ ਦੇਤੀ?
ਨਹੀਂ ਨਹੀਂ, ਮਹਿੰਗੀ ਨਹੀਂ ਹੈਗੀ, ਸਸਤੀ ਹੈ।
ਹੂੰ ਹੂੰ
ਇਹ ਸਾਰੇ ਮਤਲਬ ਕਿ ਗਰੀਬ ਤੋਂ ਗਰੀਬ ਵੀ ਲੈ ਸਕਦਾ ਵਾ।
ਹੂੰ
ਲੋਕ ਬਿਲਡਿੰਗ ਦੇਖ ਕੇ ਨਹੀਂ ਆਉਂਦੇ, ਮਹਿੰਗਾ ਦੇਖ ਕੇ ਨਹੀਂ ਆਉਂਦੇ, ਇਸੇ ਕਾਰਨ ਹੀ ਸਸਤੇ ਹੈਗੇ ਨੇ, ਇੰਨਾ ਕੋਈ ਖਰਚਾ ਨਹੀਂ ਹੁੰਦਾ।
ਹੂੰ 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 ਤਸਵੀਰਾਂ ਤੁਸੀਂ ਬਿਲਡਿੰਗ ਦੀਆਂ ਦੇਖ ਸਕਦੇ ਹੋ, ਕਿਉਂਕਿ ਕਈ ਵਾਰ ਲੋਕ ਇਹ ਵੀ ਕਹਿ ਦਿੰਦੇ ਆ ਕਿ ਵੱਡੀ ਬਿਲਡਿੰਗ ਕਰਕੇ ਦਵਾਈਆਂ ਮਹਿੰਗੀਆਂ ਹੁੰਦੀਆਂ, ਪਰ ਲੋਕ ਦਾਅਵਾ ਕਰਦੇ ਪਏ ਆ ਕਿ ਦਵਾਈ ਸਾਨੂੰ ਆਪਣੇ ਸੀਮਾ ਦੇ ਹਿਸਾਬ ਨਾਲ ਮਿਲੀ ਹੈ ਤੇ ਅਸੀਂ ਹਫ਼ਤਿਆਂ ਦੇ ਵਿੱਚ ਹੀ ਫਰਕ ਪੈਣ ਲੱਗ ਪਿਆ। ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਵੱਡੇ ਪੱਧਰ ਤੇ ਲੋਕ ਆਏ ਹੋਏ ਨੇ ਤੇ ਲੋਕਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਸਾਨੂੰ ਹਫ਼ਤੇ ਦੇ ਵਿੱਚ ਹੀ ਆਰਾਮ ਮਿਲ ਗਿਆ ਤੇ ਨਾਲ ਦੀ ਨਾਲ ਹੀ ਜਿਹੜੀ ਦਵਾਈ ਦੀ ਕੀਮਤ ਹੈ ਉਹ ਵੀ ਸਾਡੀ ਜੇਬ ਦੇ ਹਿਸਾਬ ਦੇ ਨਾਲ ਹੀ ਪੂਰੀ ਹੋਈ ਹੈ। ਅੱਗੇ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੋਂ ਆਏ ਹੋ ਤੇ ਕੀ ਪ੍ਰੋਬਲਮ ਸੀਗੀ?
ਮੈਂ ਇੱਥੋਂ ਹੀ ਹਾਂ ਮੈਂ ਅਤੇ ਸਰ ਮੈਨੂੰ ਆਣਾ ਇਹ ਗਠੀਆ ਸੀ ਮੈਨੂੰ, ਅਤੇ ਮੈਨੂੰ ਇੱਥੇ ਮੁੰਡੇ ਨੇ ਦੱਸਿਆ ਸੀ ਇੱਦਾਂ ਇੱਥੇ ਮੈਡੀਸਨ ਮਿਲਦੀ ਆ, ਅਤੇ ਮੈਂ ਉਹ ਮੁੰਡੇ ਦੇ ਕਹਿਣ 'ਤੇ ਆਇਆ ਸੀ ਇੱਥੇ ਮੈਂ।
ਹਾਂਜੀ ਹਾਂਜੀ। ਹੂੰ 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 ਹੂੰ
ਹੁਣ ਇੱਥੇ ਮੈਨੂੰ ਫਰਕ ਹੈਗਾ ਮੈਨੂੰ ਇੱਥੇ ਥੋੜ੍ਹਾ ਜਿਹਾ।
ਠੀਕ ਹੈ। ਸੋ ਗਠੀਏ ਦੀ ਪ੍ਰੋਬਲਮ ਲੈ ਕੇ ਆਏ ਸੀ, ਪਰ ਕਿਤੇ ਨਾ ਕਿਤੇ ਦੇਖੋ ਤੁਸੀਂ ਜਜ਼ਬਾ ਫਿਰ ਵੀ ਇੱਥੇ ਪਹੁੰਚੇ ਹੋਏ ਆ, ਭਾਵੇਂ ਕਿ ਬੋਲਣ ਦੇ ਵਿੱਚ ਹਜੇ ਕਿਤੇ ਨਾ ਕਿਤੇ ਅੰਦਰੋਂ ਹੈਜ਼ੀਟੇਸ਼ਨ ਫੀਲ ਕਰਦੇ ਆ, ਪਰ ਫਿਰ ਵੀ ਗਠੀਏ ਦੀ ਪ੍ਰੋਬਲਮ ਲੈ ਕੇ ਆਏ ਸੀ ਤੇ ਹੁਣ ਠੀਕ ਮਹਿਸੂਸ ਕਰਦੇ ਪਏ ਆ। ਸੋ ਅੱਗੇ ਗੱਲਬਾਤ ਕਰਦੇ ਆ। ਸਰ, ਕਿੱਥੋਂ ਆਏ ਹੋ ਤੇ ਕੀ ਪ੍ਰੋਬਲਮ ਲੈ ਕੇ ਆਏ ਸੀਗੇ?
ਮੈਂ ਲੋਕਲ ਲੁਧਿਆਣੇ ਤੋਂ ਹੀ ਹਾਂ ਅਤੇ ਸੰਦੀਪ ਸਿੰਘ ਮੇਰਾ ਨਾਮ ਆ।
ਹਾਂਜੀ।
ਮੇਰੀ ਬੈਕ ਦੇ ਵਿੱਚ ਪ੍ਰੋਬਲਮ ਸੀਗੀ, ਜਿੰਮ ਦੇ ਵਿੱਚ ਰੋਡ ਲੱਗੇ ਸੀਗੇ ਅਤੇ ਕਾਫੀ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ। 3 ਕੁ ਮਹੀਨੇ ਪਹਿਲਾਂ ਮੈਂ ਇੱਥੇ ਆਇਆ ਅਤੇ ਮੈਡੀਸਨ ਚੱਲ ਰਹੀ ਹੁਣ ਅਤੇ ਕਾਫੀ ਫਰਕ ਪੈ ਰਿਹਾ ਮੈਨੂੰ।
ਹੂੰ ਕਾਫੀ ਫਰਕ ਪੈ ਗਿਆ। ਕੰਮ ਕੀ ਕਰਦੇ ਹੋ?
ਮੈਂ ਜ਼ੋਮੈਟੋ 'ਚ ਕੰਮ ਕਰਦਾ।
ਠੀਕ ਹੈ। ਤੇ ਹੁਣ
ਹਾਂਜੀ, ਉਹ ਬਾਈਕ ਚਲਾਉਣ ਨਾਲ ਕਾਫੀ ਮੈਨੂੰ ਦਿੱਕਤ ਆਉਂਦੀ ਸੀਗੀ।
ਕਿਉਂਕਿ ਅੱਜ ਕੱਲ੍ਹ ਦੇਖਿਆ ਹੈ ਕਿ ਕਈ ਲੋਕ ਬਾਈਕ ਦਾ ਵੀ ਕੰਮ ਕਰਦੇ, ਡਰਾਈਵਿੰਗ ਵੀ ਕਰਦੇ, ਉਸ ਕਰਕੇ ਵੀ ਸਾਰਾ ਦਿਨ ਸਿੱਧੇ ਬਹਿਣਾ ਪੈ ਜਾਂਦਾ, ਉਸ ਕਰਕੇ ਵੀ ਪ੍ਰੋਬਲਮ ਪੈ ਜਾਂਦੀ ਹੈ।
ਨਹੀਂ ਨਹੀਂ, ਮੈਨੂੰ ਮੇਨ ਪਹਿਲਾਂ ਵੀ ਡਾਕਟਰ ਨੇ ਕਿਹਾ ਸੀ ਕਿ ਤੇਰੇ ਇਸ ਕਰਕੇ ਹੀ ਆ, ਅਤੇ ਮੈਂ ਹੁਣ ਕਾਫੀ ਮੈਨੂੰ ਅੱਗੇ ਨਾਲ ਫਰਕ ਪੈ ਰਿਹਾ ਵਾ। 2-3 ਮਹੀਨੇ ਤੋਂ ਮੈਂ ਇੱਥੇ ਮੈਡੀਸਨ ਲੈ ਰਿਹਾ, ਕਾਫੀ ਫਰਕ ਪਿਆ।
ਠੀਕ ਹੈ, ਠੀਕ ਹੈ, ਫਰਕ ਪੈ ਗਿਆ।
ਫਰਕ ਪਿਆ।
ਠੀਕ, thank you.